समाज सुधार संगठन पंजाब के अध्यक्ष रणजीत सिंह भोमा ने अपने साथियों के साथ डेरा बाबा नानक रमदास अजनाला और कलानौर के बाढ़ प्रभावित परिवारों से मुलाकात की।
ਜਿਹੜੀ ਆ ਇਹ ਮਹੀਨਾ 2 ਮਹੀਨੇ ਜਿਹੜੀ ਆ ਸੇਵਾ ਚੱਲਣੀ ਹੈ ਤੇ ਆਉਣ ਵਾਲੇ ਸਮੇਂ ਜਿਹੜੀ ਆ ਉਹਨਾਂ ਦੀ ਸੇਵਾ ਜਿਹੜੀ ਆ, ਜਿਸ ਤਰ੍ਹਾਂ ਪੈਲੀਆਂ ਖਰਾਬ ਹੋ ਗਈਆਂ, ਘਰਾਂ ਦੇ ਛੱਤਾਂ ਪੈਣ ਵਾਲੀਆਂ ਹੈ ਤੇ ਬ੍ਰੇਕ ਲਾ ਕੇ ਇਹੋ ਸੁੱਕਾ ਰਾਸ਼ਨ ਦੀ ਜਗ੍ਹਾ ਤਰਪਾਲਾਂ, ਮੱਛਰਦਾਨੀਆਂ ਅਤੇ ਹੋਰ ਜਿਹੜੀਆਂ ਦਵਾਈਆਂ ਆਪਾਂ ਜਿਹੜੀ ਅੱਜ ਭੋਮਾ ਵਡਾਲਾ ਤੋਂ ਸੰਗਤ ਜਿਹੜੀ ਇੱਥੋਂ ਚੱਲੀ ਹੈ ਤੇ ਸਮੂਹ ਸੰਗਤਾਂ ਨੂੰ ਇਹੋ ਨਿਮਰਤਾ ਸਹਿਤ ਬੇਨਤੀ ਆ ਕਿ ਵੱਧ ਚੜ੍ਹ ਕੇ ਜਿਹੜੀ ਆ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ ਅਤੇ ਵੱਖ-ਵੱਖ ਪਿੰਡ ਜਿਹੜੇ ਆ ਗੋਦ ਲੈ ਲੈਣੇ ਚਾਹੀਦੇ ਹਨ।
सैकड़ों प्रभावित परिवार पानी से घिरे हुए और करीब एक सप्ताह से बिजली बंद है। परिवारों का सारा सामान, जिनमें बिस्तर, अलमारी, मोटरसाइकिल, ट्रैक्टर, ट्रॉली, साइकिल, बिजली के इन्वर्टर और मोटर, बिजली के फ्रिज, रजाइयां, कपड़े और अन्य सामान, मवेशियों के लिए सूखा चारा, हरा चारा और 1000 एकड़ जमीन की सारी फसलें और घर आदि नष्ट हो गए हैं और पूरा परिवार अपने कमरों और आवास में बहुत ही दर्दनाक समय से गुजर रहा है।
ਮੋਦੀ ਸਰਕਾਰ ਆਪਣੇ ਵੱਲੋਂ ਰਾਜਾ ਬਣਿਆ ਫਿਰਦਾ, ਅਜੇ ਤੱਕ ਉਹਨੇ ਸ਼ਬਦ ਨਹੀਂ ਬੋਲਿਆ ਅਤੇ ਕੇਜਰੀਵਾਲ ਜਿਹੜਾ ਸਾਰਾ ਪੰਜਾਬ ਦਾ ਧਨ ਜਿਹੜਾ ਲੈ ਗਿਆ ਹੈ, ਇਹਨਾਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ। ਜ਼ਿਲ੍ਹਾ ਪ੍ਰਸ਼ਾਸਨ ਦੇ ਅਫਸਰਾਂ ਨੂੰ ਹੀ ਸਿਰਫ ਪਿੰਡਾਂ 'ਚ ਵੜਨ ਦੇਣਾ ਚਾਹੀਦਾ ਹੈ।
बिजली की कटौती, अंधेरे, भीषण गर्मी और बड़ी संख्या में मच्छरों और मक्खियों के कारण होने वाली बीमारियों के साए में जीने को मजबूर है।
ਇਹ ਨਿਮਰਤਾ ਸਹਿਤ ਬੇਨਤੀ ਹੈ। ਇਹ ਰਾਸ਼ਨ ਜਿਹੜਾ ਉਹਦੀ ਜਗ੍ਹਾ ਹੁਣ ਬ੍ਰੇਕ ਲਾ ਕੇ ਜਿਹੜੀਆਂ ਸੰਗਤਾਂ ਆਉਣ, ਤਾਂ ਜੋ ਕਿ ਬੜਾ ਲੰਮਾ ਸਮਾਂ ਜਿਹੜਾ ਇਹ ਚੱਲਣਾ ਹੈ।
उन सभी परिवारों को 1000 मच्छरदानी और 1000 बड़े तिरपाल वाटरप्रूफ वितरित किए गए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
रणजीत सिंह भोमा ने श्रद्धालुओं से अपील करते हुए कहा कि डेरा बाबा नानक रमदास अजनाला में करीब 1000 एकड़ भूमि पर लाखों रुपए की लागत से लगाए गए सभी फसलें और घर पानी के बहाव के कारण तबाह हो गए हैं और करोड़ों रुपए की संपत्ति नष्ट हो गई है। इन सब के बीच गांवों में बहुत बड़े पैमाने पर सूखा राशन जमा हो गया है और जो लोग बाढ़ पीड़ितों की मदद कर रहे हैं, उन्हें रोका जाना चाहिए। गांवों में समाज सुधार संगठन पंजाब की टीमें गांवों में बाढ़ पीड़ित परिवारों को हुए सभी नुकसानों की सावधानी पूर्वक सूची तैयार कर रही हैं। अब आने वाले समय में पीड़ित परिवारों को सीमेंट, रेत, बजरी, बीज, दवाइयां, बिजली की मोटरें, फर्नीचर आदि खरीदकर सेवा प्रदान करने की बहुत आवश्यकता है।
ਇਸ ਵੇਲੇ ਖੜ੍ਹੇ ਹਾਂ ਜੀ ਪਿੰਡ ਘੋਨੇਵਾਲ, ਨੇੜੇ ਰਮਦਾਸ।
दानदाताओं को केवल पीड़ित परिवारों के बैंक खातों में पैसा डालना चाहिए ताकि अवैध लूट न हो सके और पीड़ितों की मदद की जा सके।
ਇਹ ਉਹ ਪਾੜ ਆ ਜਿਹੜਾ ਰਾਵੀ ਦੇ ਵਿੱਚੋਂ ਪਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਪ੍ਰਧਾਨ ਸਮਾਜ ਸੁਧਾਰ ਸੰਸਥਾ ਪੰਜਾਬ, ਸਰਦਾਰ ਸੁਰਿੰਦਰ ਸਿੰਘ ਜੀ ਲੰਬੜਦਾਰ ਵਡਾਲਾ, ਕਵੀ ਸਾਹਿਬ ਮੁਹੰਮਦ ਦੇ ਜੱਦੀ ਪਿੰਡ ਤੋਂ ਲੰਬੜਦਾਰ ਸਾਹਿਬ। ਅਸੀਂ ਹੜ੍ਹ ਪੀੜਤ ਜੋ ਸੇਵਾ ਕਰ ਰਹੇ ਹਨ ਸਮਾਜ ਸੇਵੀ, ਵੱਖ-ਵੱਖ ਸੰਸਥਾਵਾਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਕਿ ਅਜਨਾਲਾ, ਡੇਰਾ ਬਾਬਾ ਨਾਨਕ, ਰਮਦਾਸ, ਕਲਾਨੌਰ ਬਹੁਤ ਵੱਡਾ ਕੁਦਰਤੀ ਜਿਹੜੀ ਆ ਹੜ੍ਹਾਂ ਦੀ ਮਾਰ ਕਰਕੇ ਕਹਿਰ ਹੋਇਆ ਹੈ, ਜਿਹਦੇ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਜਿਹੜੀ ਆ ਤਬਾਹ ਹੋ ਚੁੱਕੀ ਹੈ ਅਤੇ ਹਜ਼ਾਰਾਂ ਹੀ ਘਰਾਂ ਦੇ ਵਿੱਚ ਪਾਣੀ ਆਉਣ ਕਰਕੇ ਸਾਰੀ ਪ੍ਰਾਪਰਟੀ ਜਿਹੜੀ ਆ ਤਬਾਹ ਹੋ ਗਈ ਹੈ। ਉਹਨਾਂ ਦੀਆਂ ਜੋ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਸਾਈਕਲ ਅਤੇ ਜੋ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ 35-35 ਕਰੋੜ ਕਰੋੜ ਦੀਆਂ ਗੱਡੀਆਂ ਸੀ, ਉਹ ਵੀ ਪਾਣੀ ਦੇ ਲਪੇਟ 'ਚ ਆਉਣ ਕਰਕੇ ਅਰਬਾਂ ਖਰਬਾਂ ਰੁਪਈਆਂ ਦਾ ਜਿਹੜੀ ਆ ਪਬਲਿਕ ਦਾ ਨੁਕਸਾਨ ਹੋਇਆ ਹੈ। ਸੰਗਤਾਂ ਪਿਛਲੇ ਦਿਨਾਂ ਤੋਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਆ ਸੇਵਾ ਨਿਭਾ ਰਹੀਆਂ ਹਨ। ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਸੁੱਕਾ ਰਾਸ਼ਨ ਬਹੁਤ ਘਰਾਂ ਦੇ ਵਿੱਚ ਪਹੁੰਚ ਚੁੱਕਾ ਹੈ ਅਤੇ ਬੇਜ਼ਬਾਨਾਂ ਦੇ ਲਈ ਚਾਰਾ ਉਹਦੀ ਲੋੜ ਹੈ, ਜਾਂ ਜਿਸ ਤਰ੍ਹਾਂ ਅੱਜ ਡੇਰਾ ਬਾਬਾ ਨਾਨਕ ਸਾਡੇ ਨਾਲ ਪਿਆਰ ਰੱਖਣ ਵਾਲੇ ਸਰਦਾਰ ਇਕਬਾਲ ਸਿੰਘ ਜੀ ਬੰਬੇ ਵਾਲੇ, ਸੰਗਤ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਵੀ ਕੋਈ ਗੁਰੂ ਰਾਮਦਾਸ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡੇ ਗੁਰਪੁਰਬ ਆਉਂਦੇ ਹਨ ਤੇ ਸਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੇ ਪ੍ਰੇਮੀ ਸੰਗਤਾਂ ਦੇ ਸਹਿਯੋਗ ਦੇ ਨਾਲ ਫੁੱਲਾਂ ਦੀ ਜਿਹੜੀ ਆ ਦੇਸ਼ ਵਿਦੇਸ਼ ਤੋਂ ਸਜਾਵਟ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਕਰਦੇ ਹਨ। ਉਹਨਾਂ ਨੂੰ ਬੇਨਤੀਆਂ ਕੀਤੀਆਂ ਸੀ ਪਿਛਲੀ ਵਾਰੀ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਘਰਾਂ ਦੇ ਵਿੱਚ ਜਾਣ ਲਈ ਕੋਈ ਰਸਤਾ ਨਹੀਂ ਹੈ ਤੇ ਸੰਗਤਾਂ ਦੇ ਕੋਲ ਜਿਹੜੀਆਂ ਕਿਸ਼ਤੀਆਂ ਭੇਜੋ। ਉਹਨਾਂ ਨੇ ਪਿਛਲੇ ਦਿਨੀਂ ਪਰਸੋਂ ਜਿਹੜੀਆਂ ਪੰਜ ਕਿਸ਼ਤੀਆਂ 25 ਲੱਖ ਦੀਆਂ ਜਿਹੜੀਆਂ ਡੇਰੇ ਬਾਬੇ ਨਾਨਕ ਰਮਦਾਸ ਅਜਨਾਲੇ ਭੇਜੀਆਂ ਹਨ ਬਾਈ ਏਅਰ। ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤਰਪਾਲਾਂ ਦੀ ਬਹੁਤ ਲੋੜ ਹੈ, ਮੱਛਰਦਾਨੀਆਂ ਦੀ ਬਹੁਤ ਲੋੜ ਹੈ। ਉਹਨਾਂ ਦੇ ਪਿਆਰ ਦੇ ਨਾਲ ਅੱਜ ਅਸੀਂ ਤਰਪਾਲਾਂ 1000 ਦੇ ਕਰੀਬ, 1000 ਦੇ ਕਰੀਬ ਮੱਛਰਦਾਨੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਡੇਰਾ ਬਾਬਾ ਨਾਨਕ ਰਮਦਾਸ ਅਜਨਾਲੇ ਸੇਵਾ ਵਜੋਂ ਜਿਹੜੀ ਆ ਖੜ ਰਹੇ ਹਾਂ। ਤੇ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜਾ ਦੂਜੇ ਹੁਣ ਬ੍ਰੇਕ ਲਾ ਕੇ ਆਉਣ ਤੇ ਸਿਰਫ ਲੋੜ ਹੈ ਉਹਨਾਂ ਦੀ ਜਿਹੜੀ ਆ ਆਰਥਿਕ ਹਾਲਤ ਜਿਹੜੀ ਆ, ਪੈਲੀਆਂ ਦੇ ਸਮੇਂ ਜਿਹੜੀ ਆ ਬੀਜਾਂ ਦੀ ਲੋੜ ਪੈਣੀ ਹੈ, ਖਾਦਾਂ ਦੀ ਲੋੜ ਪੈਣੀ ਹੈ, ਤੇ ਉਹ ਜਿਹੜੀ ਆ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਸਿੱਧਾ ਹੀ ਹਰ ਕਿਸਾਨ ਦੇ ਤੇ ਹਰ ਮਕਾਨ ਖਰਾਬ ਹੋਣ ਵਾਲੇ ਦੇ ਘਰ 1-1 ਲੱਖ ਰੁਪਏ ਦੀ ਜਿਹੜੀ ਆ ਉਹਨਾਂ ਦੇ ਅਕਾਊਂਟ ਨੋਟ ਕਰਕੇ ਜਿਹੜੀ ਆ ਸਿੱਧੀ ਸਹਾਇਤਾ ਪਾਈ ਜਾਵੇ। ਉਂਝ ਬਹੁਤ ਸਹਾਇਤਾ ਪਹੁੰਚ ਚੁੱਕੀ ਹੈ। ਪ੍ਰੇਮੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਪਿੰਡਾਂ ਦੇ ਪਿੰਡ ਜਿਹੜੇ ਆਪਾਂ ਨੂੰ ਡੋਬਟ ਕਰਨੇ ਚਾਹੀਦੇ ਹਨ, ਤਾਂ ਜੋ ਕਿ ਜਿਹੜੀ ਆ ਲੁੱਟ ਵੀ ਬੜੀ ਹੋ ਰਹੀ ਹੈ। ਕਈਆਂ ਨੇ ਜਿਹੜੀ ਆ ਬਹੁਤ ਹੜ੍ਹ ਵੀ ਨਹੀਂ ਆਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਸਮਾਨ ਜਾ ਰਿਹਾ ਹੈ। ਸਾਡੇ ਸਿਆਸੀ ਲੀਡਰ ਹੀ ਜਿਹੜੇ ਆ ਸਮਾਨ ਦੀ ਦੁਰਵਰਤੋਂ ਕਰ ਰਹੇ ਹਨ ਆਪਣੀਆਂ ਵੋਟਾਂ ਲੈਣ ਲਈ। ਉਹਨਾਂ ਤੋਂ ਬਚੋ ਅਤੇ ਮੋਦੀ ਸਰਕਾਰ ਨੂੰ ਜਿਹੜੀ ਆ ਸਾਰੇ ਹੀ ਸਿੰਘ ਸਾਹਿਬ ਨੇ ਅਰਦਾਸ ਦੇ ਵਿੱਚ ਵੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਭਾਰਤ ਦਾ ਰਾਜਾ ਜੇ ਆਪਣੀ ਪਰਜਾ ਦੀ ਰਾਖੀ ਨਾ ਕਰੇ ਤੇ ਉਹਨੂੰ ਮਰ ਜਾਣਾ ਚਾਹੀਦਾ ਹੈ। ਤੇ ਇਸ ਟਾਈਮ ਮੋਦੀ ਜਿਹੜਾ ਸਮਝ ਲਓ ਮਰ ਹੀ ਚੁੱਕਾ ਹੈ ਕਿ ਜਿਹੜਾ ਪੰਜਾਬ ਦੇ ਲਈ ਜਿਹੜੀ ਆ ਆਵਾਜ਼ ਨਹੀਂ ਚੁੱਕੀ। ਜੇ ਪੰਜਾਬ ਦੇ ਵਿੱਚ ਜਾਂ ਬਾਹਰ ਦੀਆਂ ਸਟੇਟਾਂ 'ਚ ਕੋਈ ਭੁਚਾਲ ਆ ਜੇ, ਤੂਫਾਨ ਆ ਜੇ, ਕੁਦਰਤੀ ਆਫਤ ਆ ਜੇ, ਤੇ ਸਿੱਖ ਕੌਮ ਜਿਹੜੀ ਆ ਬਾਹਰ ਵੱਡੇ ਪੱਧਰ ਤੇ ਕਰੋਨਾ ਲੈਵਲ ਤੇ ਵੀ ਲੱਖਾਂ ਸੰਗਤਾਂ ਜਿਹੜੀਆਂ ਦੂਜੇ ਧਰਮਾਂ ਦੀਆਂ ਬਚਾਈਆਂ। ਤੇ ਅੱਜ ਪੰਜਾਬ ਦੇ ਵਿੱਚ ਲੋੜ ਹੈ ਤੇ ਜਿਹੜਾ ਰਾਜਾ ਆਪਣੇ ਵੱਲੋਂ ਮੋਦੀ ਖਵਾ ਰਿਹਾ, ਉਹ ਇੱਕ ਜੀਭ ਨਹੀਂ ਖੁੱਲ੍ਹੀ। ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਹੜ੍ਹ ਪੀੜਤ ਦੀ ਸੇਵਾ ਲਈ ਜਿਹੜੀ ਆ ਹੁਣ ਆਪਣੀ ਬ੍ਰੇਕ ਲਾ ਕੇ, ਲੰਮਾ ਸਮਾਂ ਇਹ ਲੜਾਈ ਚੱਲਣੀ ਹੈ ਤੇ ਉਹਨਾਂ ਦੀ ਬਾਂਹ ਫੜੀਏ, ਸਿੱਧੇ ਅਕਾਊਂਟਾਂ ਦੇ ਵਿੱਚ ਪੈਸੇ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।